ਕਾੜ੍ਹਿਆ ਜਾ ਰਿਹਾ ਚੰਗੀ ਤਰ੍ਹਾਂ ਚੁੱਲ੍ਹੇ ਦੇ ਉੱਪਰ ਦੇਸੀ ਤਰੀਕੇ ਨਾਲ। ਤੇ ਘਰ ਦਾ ਦੁੱਧ ਹੋ ਗਿਆ ਆਪਣੇ ਕੋਲ ਸਗੋਂ ਹੁਣ ਆਪਣੀਆਂ ਮੱਝਾਂ ਦਾ ਵਧੀਆ। ਆਹ ਗਜਰੇਲਾ ਜਿਹੜਾ ਬਣਾਉਣ ਲਈ ਗਾਜਰਾਂ ਜਿਹੜੀਆਂ ਨੇ ਚੰਗੀ ਤਰ੍ਹਾਂ ਕੱਦੂਕਸ਼ ਕਰਕੇ ਪਰਾਤਾਂ ਭਰ ਛੱਡੀਆਂ ਨੇ। ਲਓ ਜੀ, ਕਹਿੰਦੇ ਨੇ ਚਾਂਦੀ ਦਾ ਵਰਕ ਵੀ ਅਸੀਂ ਲਾਉਣਾ ਹੈ ਤੇ ਆਹ ਆ ਗਿਆ ਜੀ ਚਾਂਦੀ ਦਾ ਵਰਕ।
ਘਰ ਦਾ ਦੁੱਧ 10 ਕਿਲੋ, ਘੱਟ ਤੋਂ ਘੱਟ 2.5 ਕਿਲੋ ਖੋਆ ਨਿਕਲੂਗਾ।
ਅੱਛਾ, ਤੂੰ ਤਾਂ ਐਂ ਜਿਵੇਂ ਪਹਿਲਾਂ ਸਿੱਖਿਆ ਹੁੰਦਾ ਕੰਮ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਕਾਫੀ ਦਿਨਾਂ ਬਾਅਦ ਵਲੌਗ ਪਾਉਣ ਜਾ ਰਹੇ ਹਾਂ ਕਿਉਂਕਿ ਆਪਾਂ ਬਿਜ਼ੀ ਸੀ ਥੋੜ੍ਹਾ ਜਿਹਾ। ਪਿਛਲੇ ਵਲੌਗ ਤੁਸੀਂ ਵੇਖੇ ਹੋਣਗੇ, ਆਪਾਂ ਡੇਅਰੀ ਫਾਰਮਿੰਗ ਦਾ, ਛੋਟਾ ਜਿਹਾ ਡੇਅਰੀ ਫਾਰਮਿੰਗ, ਉਹਦਾ ਕੰਮ ਸ਼ੁਰੂ ਕੀਤਾ ਹੈ ਤੇ ਬਾਬਾ ਮਿਹਰ ਕਰੇ ਅੱਗੇ ਵਧਾਵਾਂਗੇ ਜੀ। ਤੇ ਉਹਦੇ ਵਲੌਗ ਆਪਾਂ ਪਾਵਾਂਗੇ ਤੇ ਪਾਏ ਵੀ ਨੇ, ਤੁਸੀਂ ਦੇਖਿਓ, ਚੈੱਕ ਕਰਿਓ ਜਾ ਕੇ ਜਰੂਰ ਜੀ। ਤੇ ਅੱਜ ਆ ਜਿਵੇਂ ਤੁਹਾਨੂੰ ਪਤਾ ਕਿ ਸਿਆਲ ਹੈ ਤੇ ਸਿਆਲ ਦੇ ਵਿੱਚ ਆਪਣੇ ਪੰਜਾਬੀਆਂ ਦੇ ਘਰਾਂ ਵਿੱਚ ਕੁਛ ਨਾ ਕੁਛ ਬਣਦਾ ਹੀ ਰਹਿੰਦਾ ਜੀ। ਤੇ ਆਪਾਂ ਬਣਾ ਰਹੇ ਹਾਂ, ਦੇਖੋ ਜੀ ਲੱਗੇ ਹੋਏ ਨੇ। ਤੇ ਇੱਧਰ ਭਾਈ ਸਾਹਿਬ ਛੁੱਟੀ ਦਾ ਨਜਾਇਜ਼ ਫਾਇਦਾ ਉਠਾ ਰਹੇ ਨੇ ਅੱਜ। ਤੇ ਆ ਜੀ ਦੁੱਧ ਜਿਹੜਾ ਕਾੜ੍ਹਿਆ ਜਾ ਰਿਹਾ ਚੰਗੀ ਤਰ੍ਹਾਂ ਚੁੱਲ੍ਹੇ ਦੇ ਉੱਪਰ ਦੇਸੀ ਤਰੀਕੇ ਨਾਲ। ਤੇ ਘਰ ਦਾ ਦੁੱਧ ਹੋ ਗਿਆ ਆਪਣੇ ਕੋਲ ਸਗੋਂ ਹੁਣ ਆਪਣੀਆਂ ਮੱਝਾਂ ਦਾ ਵਧੀਆ। ਤੇ ਮੰਮੀ ਹੋਰੀਂ ਤਿਆਰ ਕਰ ਰਹੇ ਨੇ। ਅੰਮੀ ਦੇਖਿਓ ਜੀ।
ਹਾਂਜੀ।
ਕਿਵੇਂ, ਕਿੰਨੇ ਕਿਲੋ ਦੁੱਧ ਹੈ ਜੀ ਇਹ?
ਇਹ 10 ਕਿਲੋ।
10 ਕਿਲੋ?
ਹਾਂਜੀ।
ਲਓ ਜੀ, 10 ਕਿਲੋ ਦੁੱਧ ਤਿਆਰ।
4 ਕਿਲੋ ਗਾਜਰਾਂ ਪਾਵਾਂਗੇ ਵਿੱਚ।
4 ਕਿਲੋ ਗਾਜਰਾਂ ਤੇ ਬਣਾਉਣਾ ਕੀ ਹੈ? ਗਜਰੇਲਾ?
ਗਜਰੇਲਾ।
ਇਹਦਾ ਵੈਸੇ ਐਗਜ਼ੈਕਟ ਨਾਮ ਕੀ, ਗਜਰੇਲਾ ਕਿ ਗਾਜਰ ਪਾਕ?
ਪਤਾ ਨਹੀਂ, ਕੋਈ ਕੁਛ ਕੋਈ ਗਜਰੇਲਾ ਕਹਿ ਦਿੰਦਾ, ਕੋਈ
ਚਲੋ, ਪੀਸਾਂ ਵਾਲਾ ਬਣਾਓਗੇ ਕਿ ਦੂਜਾ? ਹਾਂ ਬਈ, ਕਿਹੜਾ ਪਸੰਦ ਹੈ?
ਪੀਸਾਂ ਵਾਲਾ।
ਇਹ ਪੀਸਾਂ ਵਾਲਾ, ਠੀਕ ਹੈ, ਪੀਸਾਂ ਵਾਲਾ ਗਜਰੇਲਾ। ਤੇ ਆਹ ਦੇਖੋ ਮੁੰਡੇ ਨੇ ਬਈ ਨਹੀਂ ਮਿਹਨਤ ਕੀਤੀ ਆ, ਸਵੇਰ ਦਾ ਲੱਗਾ ਹੋਇਆ। ਆਹ ਗਜਰੇਲਾ ਜਿਹੜਾ ਬਣਾਉਣ ਲਈ ਗਾਜਰਾਂ ਜਿਹੜੀਆਂ ਨੇ ਚੰਗੀ ਤਰ੍ਹਾਂ ਕੱਦੂਕਸ਼ ਕਰਕੇ ਪਰਾਤਾਂ ਭਰ ਛੱਡੀਆਂ ਨੇ ਤੇ ਹੁਣ ਤਿਆਰੀ ਹੈ ਜੀ। ਤੇ ਮੈਂ ਹੁਣ ਜਿਹੜੀ ਦੁਪਹਿਰ ਵਾਲੀ ਚੀਜ਼ ਚਾਹ ਹੈ ਅੱਜ ਜਿਹੜੀ 3 ਕੁ ਵਜੇ ਨਾਲ ਪੀਂਦੇ ਹੁੰਦੇ ਆ, ਉਹ ਇਹਨਾਂ ਗਜਰੇਲੇ ਨਾਲ ਹੀ, ਇਸੇ ਨਾਲ ਹੀ ਆਪਾਂ ਇਹਦੇ ਪੀਸ ਬਣਾ ਕੇ ਖਾਵਾਂਗੇ ਚਾਹ ਦੇ ਨਾਲ। ਤਿਆਰੀ ਕਰ ਰਹੇ ਹਾਂ ਪੂਰੀ ਤੇ ਵਧੀਆ ਵਧੀਆ ਪੀਸ ਬਣਨਗੇ। ਤੇ ਵੈਸੇ ਜੀ ਚੁੱਲ੍ਹੇ ਅੱਗੇ ਬਹਿ ਕੇ ਜਿਹੜਾ ਇਸ ਤਰ੍ਹਾਂ ਪਰਿਵਾਰ ਦੇ ਨਾਲ ਕੰਮ ਕਰਨਾ ਜਾਂ ਜਿਹੜਾ ਲੁਤਫ ਲੈਣਾ, ਚੀਜ਼ਾਂ ਬਣਾਉਣੀਆਂ, ਵੈਸੇ ਵੀ ਆਪਾਂ ਯੂਜੂਅਲੀ ਹੈ ਸ਼ਾਮ ਨੂੰ ਚੁੱਲ੍ਹਾ ਬਾਲ ਲਈਦਾ ਠੰਡ ਦੇ ਵਿੱਚ ਇਸ ਤਰ੍ਹਾਂ, ਨਾਲੇ ਤੇ ਧੂਣੀ ਸੇਕੀ ਜਾਂਦੀ ਹੈ ਜੀ ਤੇ ਡਿੱਗ ਚੱਲਿਆ ਸੀਗਾ ਤੇ ਨਾਲੇ ਮਤਲਬ ਥੋੜ੍ਹਾ ਜਿਹਾ ਹਨਾ ਪੁਰਾਣੀਆਂ ਚੀਜ਼ਾਂ ਜਿਹੜੀਆਂ ਆਪਾਂ ਭੁੱਲਦੇ ਜਾ ਰਹੇ ਹਾਂ, ਇਸ ਤਰ੍ਹਾਂ ਇਕੱਠਿਆਂ ਟੱਬਰ ਨੇ ਬਹਿਣਾ, ਉਹ ਰਿਵਾਈਵ ਹੋ ਜਾਂਦੀਆਂ ਨੇ ਹਨਾ। ਤੇ ਲਓ ਜੀ ਅੰਮੀ, ਕਿੰਨੇ ਕੁ ਚਿਰ ਚ ਰੈਡੀ ਹੋ ਜਾਊਗਾ ਇਹ?
ਅਜੇ ਲੱਗਣਗੇ 2.5-3 ਘੰਟੇ।
2.5-3 ਘੰਟੇ ਟੋਟਲ। ਤੇ ਦੁੱਧ ਕਿੰਨਾ ਚਿਰ ਲੱਗੂ? ਅਜੇ ਗਾਜਰਾਂ ਵੀ ਸੁਕਾਉਣੀਆਂ ਨੇ ਨਾ?
ਗਾਜਰਾਂ ਪੰਜ ਸੱਤ।
ਹਨਾ?
ਖੋਆ ਬਣਾਵਾਂਗੇ। ਘਰ ਦਾ ਦੁੱਧ 10 ਕਿਲੋ, ਘੱਟ ਤੋਂ ਘੱਟ 2.5 ਕਿਲੋ ਖੋਆ ਨਿਕਲੂਗਾ।
ਅੱਛਾ, ਤੂੰ ਤਾਂ ਐਂ ਜਿਵੇਂ ਪਹਿਲਾਂ ਸਿੱਖਿਆ ਹੁੰਦਾ ਕੰਮ। ਲਓ ਜੀ, ਘਰ ਦਾ ਦੁੱਧ ਹੈ ਤੇ ਮੁੰਡਾ ਖੁਸ਼ ਹੈ ਪੂਰਾ, ਕਿਉਂਕਿ ਆਪਾਂ ਮੱਝਾਂ ਹੁਣ ਤਾਜ਼ੀਆਂ ਤਾਜ਼ੀਆਂ ਲਿਆਂਦੀਆਂ ਨੇ, ਪਹਿਲਾਂ ਨਹੀਂ ਸਨ ਰੱਖੀਆਂ ਹੈਗੀਆਂ। ਸਟੱਡੀ ਕਰਦੇ ਰਹੇ ਆਂ, ਖੇਤੀ ਕਰਦੇ ਰਹੇ ਆਂ, ਟਮਾਟਰ ਟਮੂਟਰ ਤੁਹਾਨੂੰ ਪਤਾ ਹੀ ਉੱਧਰ ਵੀ ਨਾਲ ਨਾਲ ਉਹ ਵੀ ਚੱਲੀ ਜਾਂਦਾ ਕੰਮ, ਛੱਡਿਆ ਨਹੀਂ ਹੈਗਾ। ਤੇ ਬਾਕੀ ਫਿਰ ਤੁਹਾਨੂੰ ਸਾਰਾ ਪ੍ਰੋਸੈਸ ਵਿਖਾਨੇ ਆਂ ਜੀ, ਤੇ ਵਲੌਗ ਸਾਰਾ ਦੇਖਿਆ ਕਰੋ ਜਿਹੜਾ ਵੀ ਬਣਾਉਂਦੇ ਆਂ ਜੀ ਪੂਰਾ, ਤੇ ਹਰੇਕ ਸ਼ਾਟ ਵੀ ਵੇਖਿਆ ਕਰੋ, ਵਲੌਗ ਵੀ ਪੂਰਾ ਦੇਖਿਆ ਕਰੋ ਜੀ। ਆਹ ਦੇਖੋ ਇਹ ਬਾਈ ਕੀ ਕਰੀ ਜਾਂਦਾ ਹੈ, ਤੇਲ ਲਾਈ ਜਾਂਦਾ ਹੈ। ਤੌੜੀ ਹੈ ਨਾ ਇਹ? ਤੌੜੀ ਨੂੰ ਲਾਈ ਜਾਂਦਾ ਤੇਲ। ਇਹ ਕਾਹਤੋਂ ਇਹ ਲਾਉਣਾ ਵੀ ਜ਼ਰੂਰੀ ਹੁੰਦਾ ਇਹਨੂੰ ਲਾਉਣ ਵਾਸਤੇ ਤੇਲ ਇਹਨੂੰ, ਤੌੜੀ ਨੂੰ?
ਪੱਕ ਜਾਂਦੀ ਹੈ ਮਿੱਟੀ ਨਹੀਂ ਵਿੱਚੋਂ ਨਿਕਲਦੀ ਨਾਲੇ।
ਅੱਛਾ ਜੀ, ਕਹਿੰਦੇ ਵੀ ਪੱਕ ਜਾਂਦੀ ਹੈ, ਇਹ ਚੋਂ ਮਿੱਟੀ ਨਿਕਲਦੀ। ਵਿਖਾਈ ਕਰਾ ਉਹਨਾਂ ਕਰੀ ਯਾਰ, ਉੱਪਰਲੇ ਪਾਸੇ ਰਹਿੰਦਾ ਲੱਗਣ ਨੂੰ, ਸਰੋਂ ਦਾ ਤੇਲ ਲਾਈ ਜਾਂਦਾ। ਤੇ ਫਿਰ ਜਦੋਂ ਪਹਿਲੀ ਵਾਰੀ ਚੀਜ਼ ਬਣਾਵਾਂਗੇ ਉਹਦਾ ਟੇਸਟ ਨਾ ਆਏਗਾ ਵਿੱਚ ਸਰੋਂ ਦੇ ਤੇਲ ਦਾ?
ਨਹੀਂ, ਇਹਦੇ ਤੇ ਪਹਿਲਾਂ ਪਾਣੀ ਗਰਮ ਧਰਾਂਗੇ।
ਅੱਛਾ, ਤੈਨੂੰ ਬੜਾ ਹਿਸਾਬ ਹੈ।
ਵਿੱਚ ਗੁੜ ਵਾਲੇ ਚੌਲ ਬਣਾਵਾਂਗੇ ਫਿਰ ਉਸ ਤੋਂ ਬਾਅਦ।
ਕਿੱਥੋਂ ਲਿਆਂਦੀ ਭਲਾ ਇਹ?
ਇਹ ਲਿਆਂਦੀ ਹੈ ਫਿਰੋਜ਼ਪੁਰ ਤੋਂ। ਤੇ ਇਹਦੇ 'ਚ ਪਹਿਲਾਂ ਆਪਾਂ ਸਰੋਂ ਦਾ ਤੇਲ ਲਾਵਾਂਗੇ, ਫਿਰ ਇਹਦੇ 'ਚ ਪਾਣੀ ਗਰਮ ਧਰਾਂਗੇ।
ਅੱਛਾ ਜੀ। ਹੂੰ ਹੂੰ
ਫਿਰ ਜਦੋਂ ਇਹਦੇ 'ਚ ਪਹਿਲੀ ਵਾਰੀ ਕੋਈ ਚੀਜ਼ ਬਣਾਉਣੀ ਹੈ ਤਾਂ ਆਪਾਂ ਮਿੱਠੇ ਚੌਲ ਬਣਾਵਾਂਗੇ ਗੁੜ ਵਾਲੇ।
ਹੂੰ ਹੂੰ ਓ ਵਾਓ ਯਾਰ, ਬਹੁਤ ਐਕਸਪੀਰੀਅੰਸ ਹੈ ਤੈਨੂੰ ਹਰੇਕ ਚੀਜ਼ ਦਾ ਯਾਰ। ਤੈਨੂੰ ਤੇ ਗਲਤ ਡਿਪਾਰਟਮੈਂਟ ਚ ਪਾਤਾ ਰੱਬ ਨੇ ਤੈਨੂੰ ਯਾਰ। ਅੱਛਾ, ਇਹ ਫਿਰੋਜ਼ਪੁਰੋਂ ਲੈ ਕੇ ਆਂਦੀ ਹੈ ਤਾਂ ਨੇੜਿਓਂ ਮਿਲੀ ਨਹੀਂ ਕਿਤੋਂ ਕੋਈ?
ਉੱਥੇ ਨਾ
ਨਹੀਂ, ਉੱਥੇ ਵਧੀਆ ਬਣਦੀ ਹੈ।
ਹੂੰ,
ਬੰਦੇ ਬਣਾਉਂਦੇ ਨੇ ਉੱਥੇ ਰੋਡ ਦੇ ਉੱਤੇ ਸਪੈਸ਼ਲ,
ਇੱਥੇ ਨਹੀਂ ਬੰਦੇ ਬਣਾਉਂਦੇ ਆਪਣਾ?
ਮਤਲਬ ਕਿ ਉਹ ਐਕਸਪਰਟ ਨੇ ਜ਼ਿਆਦਾ।
ਅੱਛਾ, ਐਕਸਪਰਟ ਨੇ। ਮੈਂ ਕਿਹਾ ਕਿਤੋਂ ਇੱਥੇ ਮਸ਼ੀਨ ਲੱਗੀ ਹੈ ਆਪਣੇ ਪਟਿਆਲੇ, ਉੱਥੇ ਬੰਦੇ ਬਣਾਉਂਦੇ ਨੇ।
ਕਈ ਵਾਰੀ ਹੁੰਦਾ ਨਾ, ਕਈ ਵਾਰੀ ਹੁੰਦਾ ਨਾ ਕੋਈ ਚੀਜ਼ ਕਿਸੇ ਏਰੀਏ ਦੀ ਜ਼ਿਆਦਾ ਫੇਮਸ ਹੁੰਦੀ ਹੈ, ਇਹ ਉਹ ਚੀਜ਼ ਹੈ।
ਹਾਂ ਹਾਂ ਹਾਂ, ਅੱਛਾ,
ਤੰਦੂਰ ਵੀ ਫਿਰੋਜ਼ਪੁਰੋਂ ਲਿਆਂਦਾ ਸੀ ਆਹ ਵਾਲਾ।
ਤੰਦੂਰ ਵਿਖਾ ਦਾਂ ਯਾਰ ਵਿੱਚ ਯਾਰ। ਆਹ ਤੰਦੂਰ ਆਪਾਂ ਇਹ ਵੀ ਫਿਰੋਜ਼ਪੁਰੋਂ ਲੈ ਕੇ ਆਂਦਾ ਸੀਗਾ ਤੇ ਇਹਦੇ ਵਿੱਚ ਇਹਨਾਂ ਨੇ ਪਹਿਲਾਂ ਹੀ ਜਿਹੜੇ ਕਾਗਜ਼ ਕੂਗਜ਼ ਰੱਖੇ ਆ ਅੱਗ ਬਾਲਣ ਵਾਸਤੇ, ਰੈਡੀ ਰੱਖਦੇ ਇਹਨੂੰ ਕਰਕੇ। ਤੇ ਇਹ ਬਈ ਜਾਂਦਾ ਰਹਿੰਦਾ ਉਧਰਲੇ ਪਾਸੇ, ਰਿਸ਼ਤੇਦਾਰੀ ਹੈ ਇਹਦੀ। ਹਾਂ, ਤੇ ਚੰਗੀ ਤਰ੍ਹਾਂ ਲਾ ਦੇ ਬਾਈ। ਅੱਜ ਚਲਾਉਣਾ ਇਹਨੂੰ, ਬਣਾਉਣਾ ਇਹਦੇ ਚ ਕੁਛ?
ਹਾਂਜੀ,
ਕੀ ਬਣਾਉਣਾ ਅੱਜ ਇਹਦੇ?
ਪਾਣੀ ਪਾ ਕੇ ਗਰਮ ਧਰਾਂਗੇ, ਪਕਾਉਣੀ ਹੈ।
ਨਾਲੇ ਕਹਿ ਰਹੇ ਚੌਲ ਬਣਾਈ ਤੇ ਪਹਿਲੀ ਵਾਰੀ।
ਪਹਿਲਾਂ ਪਾਣੀ ਗਰਮ ਧਰਾਂਗੇ, ਫਿਰ ਉਸ ਤੋਂ ਬਾਅਦ ਜਦੋਂ ਪਹਿਲੀ ਵਾਰੀ ਕੋਈ ਚੀਜ਼ ਬਣਾਵਾਂਗੇ ਫਿਰ ਮਿੱਠੇ ਚੌਲ।
ਅੱਛਾ, ਓਕੇ। ਪੁੱਤ ਆ ਬੇਟਾ ਇੱਧਰ ਆ। ਬੱਲੇ, ਉੱਠਦਿਆਂ ਸਾਰੇ ਐਨਕਾਂ ਉਣਕਾਂ ਹੈ ਲਾ ਲੀਆਂ, ਟੋਪੀ ਪਾ ਲਈ। ਫਤਿਹ, ਕੀ ਬਣਾ ਰਹੇ ਆ ਦੱਸੀ ਜਰਾ, ਕੋਈ ਪਤਾ ਹੈ? ਹੈਂ, ਦੱਸ, ਬਰਸ਼ ਕੀਤਾ ਹੈਂ? ਨਹੀਂ ਕੀਤਾ, ਮੂੰਹ ਨੀ ਧੋਤਾ, ਗਿੱਡਾਂ ਆਈਆਂ ਤਾਂ ਐਨਕ ਲਾ ਲਈ ਹੈ ਹਨਾ। ਇੱਧਰ ਵੇਖ, ਇੱਧਰ ਦੇਖ, ਇੱਧਰ ਆ। ਆ ਕੀ ਬਣ ਰਿਹਾ ਦੱਸੀ ਜਰਾ ਕੋ। ਹੈਂ, ਜਾ ਯਾਰ, ਦੰਦ ਵਿਖਾਈ ਇਹਨਾਂ ਕੱਢ ਕੇ, ਦੱਸ ਦੇ। ਉਹ ਵੇਖ ਲਾ ਵਾਸੀਆਂ ਜਾਂਦੀਆਂ। ਜਾ ਚਾਹ ਪੀ ਗਿਆ, ਜਾ ਜਾ ਮੇਰਾ ਪੁੱਤ, ਚਾਹ ਪੀ ਗਿਆ, ਫਿਰ ਗੱਲ ਕਰੀ ਮੇਰੇ ਨਾਲ। ਜਾ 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 ਛੇਤੀ। ਗਿਆ ਚਲਾ, ਚਾਹ ਪੀਣ ਲਈ ਗਿਆ ਚਲਾ। ਸੱਚੀ ਹੋਈ ਬਣਾਓ ਯਾਰ ਜਲਦੀ। ਮੈਂ ਕਿਹਾ ਨਾਲ ਨਾਲ ਪੂਰੀ ਜਾਣਕਾਰੀ ਦੱਸਦੀ ਆ ਮੰਮੀ। ਇਹ ਮਤਲਬ ਵਿੱਚ ਖੰਡ ਤੇ ਨਹੀਂ ਪਾਈ ਆਪਾਂ ਵਾਲੇ ਹਨਾ? ਹਲੇ ਖੰਡ ਨਹੀਂ ਪਾਈ। ਤੇ ਜਦੋਂ ਮਤਲਬ ਵਿੱਚ ਗਾਜਰਾਂ ਪਾ ਦਾਂਗੇ ਨਾ, ਗਾਜਰਾਂ ਨੂੰ ਸੁਕਾ ਕੇ ਹਨਾ, ਪਹਿਲਾਂ ਸੁਕਾਉਣੀਆਂ ਨੇ ਸੇਕ ਦੇ ਕੇ ਇਸ ਤਰ੍ਹਾਂ ਕੜਾਈ ਦੇ ਵਿੱਚ ਗਾਜਰਾਂ, ਫਿਰ ਵਿੱਚ ਇਹ ਦੁੱਧ ਜਿਹੜਾ ਰਲਾ ਕੇ ਫਿਰ ਖੰਡ ਪਾਵਾਂਗੇ ਹਨਾ, ਫਿਰ ਪਾਉਣੀ ਨਾ। ਫਿਰ ਨਾਲ ਹੋਰ ਵੀ ਸਮਾਨ ਜਿਵੇਂ ਕਿ ਬਦਾਮ ਹੋ ਗਏ ਹਨਾ, ਹੋਰ ਸੌਗੀ ਸੌਗੀ, ਬਦਾਮ, ਸਾਰੀਆਂ ਚੀਜ਼ਾਂ ਰਲਾ ਕੇ ਫਿਰ ਤਿਆਰ ਹੋਊਗਾ ਜੀ। ਤੇ ਪੂਰਾ ਘੈਂਟ ਚੀਜ਼ ਬਣੂਗੀ ਘਰ ਦੀ, ਮੋਮ ਦੀ ਬਣਾਈ ਹੋਈ, ਮੰਮੀ ਦੀ ਬਣਾਈ ਹੋਈ ਚੀਜ਼ ਮਾੜੀ ਨਹੀਂ ਹੁੰਦੀ ਕੋਈ ਵੀ। ਲਓ ਜੀ, ਇਹ ਖੰਡ ਹੁਣ ਐਡ ਕਰਨ ਲੱਗੇ ਨੇ। ਲਓ ਜੀ, ਪਾ ਦਿਓ ਪਾ ਦਿਓ, ਖੰਡ ਹੋ ਗਈ ਜੀ ਐਡ। ਚਲੋ ਘੱਟ ਈ ਮਿੱਠਾ ਰੱਖਣਾ ਥੋੜ੍ਹੀ ਜਿਹੀ ਪਹਿਲਾਂ ਪਾਤੀ, ਥੋੜ੍ਹੀ ਪਾਈ ਨਾ ਪਹਿਲਾਂ ਵੀ, ਥੋੜ੍ਹੀ ਪਹਿਲਾਂ ਪਾਈ, ਥੋੜ੍ਹੀ ਜਿਹੀ ਹੁਣ ਪਾਤੀ ਹੈ ਜੀ। ਆਹ ਹੁਣ ਵੇਖੋ ਜੀ, ਖੋਆ ਪੂਰਾ ਬਣਨ ਦੇ ਨੇੜੇ ਪਹੁੰਚ ਗਿਆ ਜੀ। ਥੋੜ੍ਹਾ ਧੂੰਆਂ, ਉਹਦੇ ਕਰਕੇ ਵੇਖਣ 'ਚ ਦਿੱਕਤ ਆ ਰਹੀ ਹੈ। ਲਓ ਜੀ, ਹੁਣ ਗਾਜਰਾਂ ਭੁੰਨਾਂਗੇ। ਲਓ ਜੀ, ਗਾਜਰਾਂ ਪਾ ਦਿੱਤੀਆਂ ਨੇ ਵਿੱਚ, ਧੂੰਏਂ ਕਾਰਨ ਥੋੜ੍ਹਾ ਜਿਹਾ ਘੱਟ ਦਿਖਦਾ ਪਿਆ ਤੇ ਇਹ ਬਿਲਕੁਲ ਥੋੜ੍ਹੀਆਂ ਜਿਹੀਆਂ ਰਹਿ ਜਾਣੀਆਂ। ਅੰਮੀ, ਕਿੰਨੇ ਕਿਲੋ ਸਨ ਗਾਜਰਾਂ ਜਿਹੜੀਆਂ ਪਾਈਆਂ ਨੇ?
5 ਕਿਲੋ।
5 ਕਿਲੋ? 5 ਕਿਲੋ ਗਾਜਰਾਂ ਸਨ ਜੀ, ਇਹ ਤੇ ਮੈਨੂੰ ਲੱਗਦਾ ਰਹਿ ਗਈਆਂ ਨੇ 2-2.5 ਕਿਲੋ ਰਹਿ ਗਈਆਂ ਨੇ ਵਿੱਚ। ਤੇ ਮੁੜ ਕੇ ਵਿੱਚ ਜਿਹੜਾ ਆਪਾਂ ਤਿਆਰ ਕੀਤਾ ਜੀ ਖੋਇਆ, ਖੋਇਆ ਪਾਵਾਂਗੇ, ਉਹ ਵੀ ਤੁਹਾਨੂੰ ਦਿਖਾਉਂਦਾ ਮੈਂ ਚੁੱਲ੍ਹੇ ਦੇ ਦੂਜੇ ਪਾਸੇ ਜਾ ਕੇ। ਆਹ ਦੇਖੋ, ਘਿਓ ਘਿਊ ਵਾਹਵਾ ਪਾਇਆ, ਨੇੜੇ ਲਾ ਤਾ ਨਾ ਲੱਗਦਾ ਪਤੀਲਾ ਜਿਹਾ ਜਿਹੜਾ ਸਾਡਾ ਘਿਓ ਵਾਲਾ ਮਰਤਬਾਨ ਜਿਹਾ ਸਟੀਲ ਦਾ। ਲਓ ਜੀ, ਆਹ ਖੋਆ, ਹੋਮਮੇਡ ਖੋਆ ਤੇ ਹੋਮਮੇਡ ਗਜਰੇਲਾ ਬਣਨ ਜਾ ਰਿਹਾ ਜੀ। ਖਾਧਾ ਤਾਂ ਨਹੀਂ ਵਿੱਚੋਂ ਖੋਆ ਮੈਂ?
ਨਹੀਂ।
ਲਓ ਜੀ, ਵਿੱਚ ਪਾਉਣ ਲੱਗੇ ਆਪਾਂ ਖੋਆ ਜਿਹੜਾ ਤਿਆਰ ਕੀਤਾ ਸੀਗਾ ਗਜਰੇਲੇ ਦੇ ਵਿੱਚ, ਮਤਲਬ ਗਾਜਰਾਂ ਦੇ ਵਿੱਚ। ਚੰਗੀ ਤਰ੍ਹਾਂ ਭੁੰਨ ਲਈਆਂ ਨੇ ਤੇ ਹੁਣ ਵਿੱਚ ਪਾਉਣ ਲੱਗੇ ਆਂ ਜੀ ਖੋਆ। ਖੋਆ ਘਰ ਦਾ ਦੇਖੋ ਕਿੰਨਾ ਘੈਂਟ ਬਣਿਆ, ਪਿਓਰ। ਤੇ ਬਸ ਹੁਣ ਇਹਨੂੰ ਰਲਾਉਣਾ ਹੈ ਜੀ ਵਿੱਚ, ਜਦੋਂ ਰਲ ਗਿਆ ਤਾਂ ਫਿਰ ਬੜਾ ਘੈਂਟ ਇੱਕ ਚੀਜ਼ ਬਣ ਜੇ। ਹੁਣ ਚੰਗੀ ਤਰ੍ਹਾਂ ਲੱਗੇਗਾ ਸੇਕ, ਲੱਗਦਾ ਨਾ ਜਿਵੇਂ ਵਿਆਹਾਂ 'ਚ ਬਣਦਾ ਹੁੰਦਾ, ਆਪਾਂ ਖਾਂਦੇ ਆਂ ਰੋਟੀ ਤੋਂ ਬਾਅਦ ਵਿਆਹ 'ਚ, ਤੇ ਸੇਮ ਉਹ ਚੀਜ਼ ਲੱਗ ਰਹੀ ਹੈ। ਤੇ ਬਾਕੀ ਹੁਣ ਬਸ ਜੋ ਵੀ ਇਹਦੇ 'ਚ ਪੈਣਾ ਡਰਾਈ ਫਰੂਟ ਵਗੈਰਾ ਪਾ ਕੇ ਫਿਰ ਕਰਦੇ ਆਂ ਟੇਸਟ ਚੈੱਕ ਕਿਵੇਂ ਜਿਹਾ ਬਣਿਆ। ਲਓ ਜੀ, ਲਓ ਜੀ, ਤਿਆਰ ਹੋ ਗਿਆ ਜੀ ਬਣ ਕੇ ਤੇ ਪਲੇਟਾਂ 'ਚ ਵੀ ਪੈ ਗਿਆ। ਅੰਮੀ, ਇਹਦੇ ਪੀਸ ਬਣਨਗੇ ਕਿ ਐਂ ਈ ਪੁੱਟ ਪੁੱਟ ਕੇ ਚਮਚਿਆਂ ਨਾਲ ਖਾਣਾ ਪਏਗਾ?
ਪੀਸ ਬਣਨਗੇ ਠੰਡੇ।
ਠੰਡਾ ਹੋ ਗਏ? ਠੰਡਾ ਹੋਏ ਤਾਂ ਮੰਮੀ ਕਹਿੰਦੇ ਨੇ ਪੀਸ ਬਣਨਗੇ ਜੀ ਇਹਦੇ। ਕਿਆ ਬਾਤ ਹੈ। ਆਹ ਸਾਰੀਆਂ ਤਿੰਨ ਕੁ ਪਲੇਟਾਂ ਭਰੀਆਂ ਨਾ, ਥੋੜ੍ਹਾ ਈ ਬਣਿਆ, 3-4 ਕਿਲੋ ਹਨਾ। 4 ਕਿਲੋ ਹੋਏਗਾ? ਹੈਂ?
ਜ਼ਿਆਦਾ ਹੋਣਾ।
ਜ਼ਿਆਦਾ 4 ਕਿਲੋ ਤੋਂ। ਲਓ ਜੀ, ਸਮਾਨ ਵੀ ਆਪਾਂ ਵਾਹਵਾ ਪਾਇਆ ਸੀ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਇਸ ਤਰ੍ਹਾਂ ਤੁਸੀਂ ਵੀ ਫੈਮਿਲੀ ਨਾਲ ਟਾਈਮ ਸਪੈਂਡ ਕਰਿਆ ਕਰੋ, ਚੁੱਲ੍ਹੇ ਅੱਗੇ ਬਹਿਣਾ ਸ਼ਾਮ ਨੂੰ, ਇਹ ਚੀਜ਼ਾਂ ਮਤਲਬ ਬੜਾ ਵਧੀਆ ਲੱਗਦੀਆਂ ਨੇ। ਤੇ ਅਜੇ ਕੀ ਲਾਉਣਾ ਤੁਸੀਂ ਇਹਦੇ ਵਰਕ? ਲਓ ਜੀ, ਇਹਦੇ ਉੱਪਰ ਲੱਗੇਗਾ ਚਾਂਦੀ ਦਾ ਵਰਕ, ਉਹ ਵੀ ਅਸੀਂ ਲਾਵਾਂਗੇ। ਤੇ ਟੇਸਟ ਮੈਂ ਕਰਕੇ ਦੇਖਿਆ, ਬਹੁਤ ਵਧੀਆ ਬਣਿਆ। ਸੋ ਦੋਸਤੋ, ਆਪਣੇ ਚੈਨਲ ਨਾਲ ਜੁੜੇ ਰਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। Bye bye. ਲਓ ਜੀ, ਕਹਿੰਦੇ ਨੇ ਚਾਂਦੀ ਦਾ ਵਰਕ ਵੀ ਅਸੀਂ ਲਾਉਣਾ ਹੈ ਤੇ ਆਹ ਆ ਗਿਆ ਜੀ ਚਾਂਦੀ ਦਾ ਵਰਕ ਲਾਉਣ ਵਾਸਤੇ ਉੱਪਰ। ਕਿਆ ਬਾਤ ਹੈ। ਆ ਵੀ ਬਸ ਬਸ, ਇੱਕ ਹੀ ਹੁੰਦਾ ਮੈਨੂੰ ਲੱਗਦਾ ਇੱਕ ਪੈਕਟ 'ਚ ਨਾ ਇਹ। ਲਓ ਜੀ, ਇਹ ਚਾਂਦੀ ਦਾ ਵਰਕ ਲੱਗਣ ਲੱਗਾ। ਫੋਨ ਆ ਰਿਹਾ। ਬੜਾ ਮਾੜਾ ਜਿਹਾ ਵਿਚਾਰਾ ਹਨਾ, ਇਹ ਬੜਾ ਪਤਲਾ ਹੁੰਦਾ, ਦੇਖੋ ਕਿਵੇਂ ਹਨਾ, ਬਿਲਕੁਲ ਇੱਕ ਪਰਤ ਤੇ ਚਾਂਦੀ ਦੀ ਪਰਤ ਹੁੰਦੀ ਨਾ ਇਹ। ਆਹ ਦੇਖੋ, ਇਹ ਲੱਗਦਾ ਜਾਂਦਾ ਉੱਪਰ। ਇਹਦੇ ਨਾਲ ਟੇਸਟ ਦਾ ਫਰਕ ਪਊਗਾ ਕੋਈ ਕਿ ਵੈਸੇ ਸ਼ੌਂਕੀਆ ਤੌਰ ਤੇ ਮੰਮੀ? ਸ਼ੌਂਕੀਆ ਤੌਰ ਤੇ। ਠੀਕ ਹੈ, ਲਓ ਜੀ, ਤਿਆਰ ਹੈ ਜੀ। ਹੁਣ ਖਾ ਸਕਨੇ ਆਪਾਂ, ਪੀਸ ਠੰਡੇ ਹੋ ਗਏ ਫਿਰ ਕੱਟ ਕੇ।